ਤਾਂ ਤੁਹਾਨੂੰ ਦੱਸ ਦਈਏ ਕਿ Giani Harpreet Singh ਨੂੰ ਲੈ ਕੇ ਇੱਕ ਚਿੱਠੀ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਵੱਲੋਂ ਲਿਖੀ ਗਈ ਹੈ। ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖੀ ਗਈ ਹੈ, ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਜੋ ਦੋਸ਼ Giani Harpreet Singh ਤੇ ਲਗਾਏ ਗਏ ਸੀਗੇ ਸਾਂਢੂ ਦੇ ਵੱਲੋਂ, ਉਸ ਦੀ ਜਾਂਚ ਜਿਹੜੀ ਹੈ ਉਹ ਇਸ ਬਾਬਤ ਕੀਤੀ ਗਈ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ। ਹਾਲਾਂਕਿ ਉਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਜੋ ਦੋਸ਼ Giani Harpreet Singh ਤੇ ਲਗਾਏ ਗਏ ਸੀ ਉਹ ਸਾਰੇ ਦੋਸ਼ ਜਿਹੜੇ ਨੇ ਝੂਠੇ ਨੇ। ਇੱਕ ਸਾਜ਼ਿਸ਼ ਦੇ ਤਹਿਤ Giani Harpreet Singh ਹੁਣਾਂ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈ। ਤਾਂ ਇਸ ਤਰੀਕੇ ਦੇ ਨਾਲ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ ਇਹ ਚਿੱਠੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜੀ ਹੈ, ਯਾਨੀ ਕਿ SGPC ਨੂੰ ਭੇਜੀ ਹੈ। Giani Harpreet Singh ਤੇ ਲੱਗੇ ਦੋਸ਼ਾਂ ਦਾ ਇਹ ਮਾਮਲਾ ਹੈ, ਜਿਸ ਬਾਬਤ ਮਨੁੱਖੀ ਅਧਿਕਾਰ ਕਮਿਸ਼ਨ ਦੀ ਰਿਪੋਰਟ ਸਾਹਮਣੇ ਆਈ ਹੈ। ਦੱਸਿਆ ਗਿਆ ਕਿ Giani Harpreet Singh ਤੇ ਸਾਜ਼ਿਸ਼ ਤਹਿਤ ਦੋਸ਼ ਜਿਹੜੇ ਉਹ ਲਗਾਏ ਗਏ ਸੀ। ਦੋਸ਼ੀ ਸਾਬਤ ਕਰਨ ਲਈ ਜਿਹੜੇ ਅਦਾਲਤ ਦਾ ਵੀ ਜਿਹੜਾ ਫੈਸਲਾ ਸੀਗਾ ਜਾਂ ਸਬੂਤ ਸੀਗੇ ਉਹਨਾਂ ਨੂੰ ਵੀ ਅੱਖਾਂ ਤੋਂ ਪਰੋਖੇ ਕੀਤਾ ਗਿਆ। ਔਰ ਇੰਨਾ ਹੀ ਨਹੀਂ, ਇਹ ਵੀ ਇਸ ਚਿੱਠੀ ਦੇ ਵਿੱਚ ਮੈਂਸ਼ਨ ਕੀਤਾ ਗਿਆ ਕਿ ਜੋ SGPC ਦੀ ਇੱਕ ਕਮੇਟੀ ਬਣਾਈ ਗਈ ਸੀ ਜਿਹੜੀ Giani Harpreet Singh ਤੇ ਲੱਗੇ ਦੋਸ਼ਾਂ ਦੀ ਜਾਂਚ ਕਰ ਰਹੀ ਸੀ, ਉਹ ਇੱਕ ਕਮੇਟੀ ਬਣਾਈ ਗਈ ਸੀ SGPC ਦੇ ਵੱਲੋਂ, ਔਰ ਉਹ ਕਮੇਟੀ ਦੇ ਵੀ ਜਿਹੜੇ ਸਬੂਤ ਸੀ ਉਹਨਾਂ ਨੂੰ ਵੀ ਖੁਰਦ-ਪੁਰਦ ਕਰ ਦਿੱਤਾ ਗਿਆ, ਉਹ ਵੀ ਕਿਤੇ ਲੱਭੇ ਹੀ ਨਹੀਂ ਹੈ। ਤਾਂ ਇਸ ਤਰੀਕੇ ਦੀ ਇਹ ਜੱਜਮੈਂਟ, ਇਸ ਤਰੀਕੇ ਦੀ ਇਹ ਚਿੱਠੀ ਦੇ ਵਿੱਚ ਬਿਆਨਬਾਜ਼ੀ ਕੀਤੀ ਗਈ ਹੈ ਕਿ ਇੱਕ ਤਾਂ ਜੋ ਅਦਾਲਤ ਦੀ ਸਟੇਟਮੈਂਟ ਸੀ ਉਸ ਨੂੰ ਅੱਖਾਂ ਤੋਂ ਪਰੋਖੇ ਕਰ ਦਿੱਤਾ ਗਿਆ, ਔਰ ਦੂਜਾ ਜੋ SGPC ਦੇ ਕੋਲ ਸਬੂਤ ਸੀਗੇ ਜੋ ਜਾਂਚ ਦੇ ਸਮੇਂ ਜੁਟਾਏ ਨੇ ਕਮੇਟੀ ਨੇ, ਤਾਂ ਉਹ ਵੀ ਖੁਰਦ-ਬੁਰਦ ਕਰ ਦਿੱਤੇ ਨੇ, ਉਹ ਕਿਤੇ ਸਬੂਤ ਹੈ ਹੀ ਨਹੀਂ ਜੋ ਅੰਤਰਿਮ ਕਮੇਟੀ ਬਣਾਈ ਗਈ ਸੀਗੀ ਜਾਂਚ ਦੇ ਵਾਸਤੇ। ਤਾਂ ਇਹ ਇੱਥੋਂ ਤੱਕ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇਹ ਜਿਹੜੀ ਇਸ ਚਿੱਠੀ ਦੇ ਵਿੱਚ ਉਹਨਾਂ ਨੇ ਗੱਲਬਾਤ ਜਿਹੜੀ ਲਿਖੀ ਆ, ਔਰ ਨਾਲ ਹੀ ਇਹ ਵੀ ਕਹਿ ਦਿੱਤਾ ਹੈ ਕਿ ਇੱਕ ਜੱਜ ਤੋਂ ਇਸ ਦੀ ਜਾਂਚ ਜਿਹੜੀ ਹੈ ਡੂੰਘਾਈ ਦੇ ਨਾਲ ਹੋਣੀ ਚਾਹੀਦੀ ਹੈ, ਕਿ ਇਸ ਦੀ ਜਾਂਚ ਜਿਹੜੀ ਹੈ ਉਹ ਜੱਜ ਦੇ ਪਾਸੋਂ ਕਰਵਾਈ ਜਾ ਸਕੇ ਤਾਂ ਜੋ ਡੀਪਲੀ ਇਸ ਦੇ ਉੱਪਰ ਚੈੱਕ ਕੀਤਾ ਜਾਵੇ, ਡੀਪਲੀ ਇਸ ਦਾ ਇਨਵੈਸਟੀਗੇਸ਼ਨ ਜਿਹੜਾ ਆ ਉਹ ਕੀਤਾ ਜਾ ਸਕੇ। ਤਾਂ ਵੱਡੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਦੋਸ਼ੀ ਸਾਬਤ ਕਰਨ ਲਈ ਜੋ ਅਦਾਲਤ ਦੇ ਸਾਰੇ ਸਬੂਤ ਸੀ ਉਸ ਨੂੰ ਵੀ ਅੱਖਾਂ ਤੋਂ ਪਰੋਖੇ ਕੀਤਾ ਗਿਆ ਔਰ ਨਾਲ ਦੀ ਨਾਲ ਜੋ ਸ਼੍ਰੋਮਣੀ ਕਮੇਟੀ ਦੇ ਕੋਲ ਸਬੂਤ ਸੀਗੇ, ਕਮੇਟੀ ਨੇ ਇਕੱਠੇ ਕੀਤੇ ਹੋਏ, ਜਦੋਂ ਜਾਂਚ ਚੱਲੀ, ਇਹਨਾਂ ਦੇ ਸਾਂਢੂ ਦਾ ਮਸਲਾ ਸੀ, ਜੋ ਘਰੇਲੂ ਲੜਾਈ ਕੋਈ ਸਬੰਧ ਇਹਨਾਂ ਦੀ ਸਾਲੀ ਦੇ ਨਾਲ ਦੱਸੇ ਗਏ, ਇਸ ਤਰੀਕੇ ਦੇ ਬਹੁਤ ਸਾਰੇ ਇਲਜ਼ਾਮ ਲੱਗੇ, ਤਾਂ ਉਹ ਦੋਸ਼ਾਂ ਦਾ ਇਹ ਮਾਮਲਾ ਹੈ। ਇਸ ਦੇ ਵਿੱਚ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ SGPC ਨੂੰ ਭੇਜੀ ਗਈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ Giani Harpreet Singh ਹੁਣਾਂ ਨੂੰ ਇੱਕ ਸਾਜ਼ਿਸ਼ ਤਹਿਤ ਦੋਸ਼ੀ ਸਾਬਤ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ। ਇੱਕ ਤਾਂ ਸਬੂਤ ਜਿਹੜੇ SGPC ਨੇ ਵੀ ਖੁਰਦ-ਬੁਰਦ ਕਰ ਦਿੱਤੇ ਔਰ ਦੂਜਾ SGPC ਦੇ ਰਿਕਾਰਡ ਨੂੰ ਜਿਹੜਾ ਅਦਾਲਤ ਦੇ ਰਿਕਾਰਡ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ। ਤਾਂ ਇਹ ਵੱਡੀ ਖਬਰ ਹੈ ਔਰ ਇਸ ਨੂੰ ਲੈ ਕੇ ਉਹਨਾਂ ਨੇ ਇੱਕ ਜੱਜ ਪਾਸੋਂ ਇਸ ਦੀ ਜਾਂਚ ਦੀ ਕਾਰਵਾਈ ਦੀ ਮੰਗ ਵੀ ਕੀਤੀ ਹੈ ਕਿ ਜੱਜ ਦੀ ਕਮੇਟੀ ਦੇ ਵੱਲੋਂ ਇਸ ਦੀ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਹੈ। ਤਾਂ ਵੱਡੀ ਖਬਰ ਹੈ SGPC ਦੇ ਨਾਲ ਜੁੜੀ ਹੋਈ, Giani Harpreet Singh ਹੁਣਾਂ ਦੇ ਨਾਲ ਜੁੜੀ ਹੋਈ, ਜੋ ਇਲਜ਼ਾਮ, ਜੋ ਦੋਸ਼ Giani Harpreet Singh ਤੇ ਲੱਗੇ ਸੀ, ਉਸ ਬਾਬਤ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ SGPC ਨੂੰ ਭੇਜੀ ਗਈ ਹੈ, ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਇਸ ਚਿੱਠੀ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜੋ ਦੋਸ਼ Giani Harpreet Singh ਤੇ ਲੱਗੇ ਜਾਂ ਲਗਾਏ ਗਏ, ਉਹ ਇੱਕ ਸਾਜ਼ਿਸ਼ ਤਹਿਤ ਸੀਗੇ ਤਾਂ ਜੋ Giani Harpreet Singh ਹੁਣਾਂ ਨੂੰ ਦੋਸ਼ੀ ਸਾਬਤ ਕੀਤਾ ਜਾ ਸਕੇ, ਪਰ ਇਦਾਂ ਦੀ ਗੱਲ ਹੈ ਹੀ ਨਹੀਂ ਹੈ। ਔਰ ਇੱਥੋਂ ਤੱਕ ਕਿ ਜੋ SGPC ਦੀ ਇੱਕ ਕਮੇਟੀ ਬਣਾਈ ਗਈ ਸੀ ਕਿ ਇਹਨਾਂ ਦੋਸ਼ਾਂ ਦੀ ਜਾਂਚ ਕਰੇ, ਉਹਨਾਂ ਨੇ ਵੀ ਆਪਣੇ ਜੋ ਸਬੂਤ ਸੀ, ਜੋ ਰਿਕਾਰਡ ਸੀ, ਉਹ ਖੁਰਦ-ਬੁਰਦ ਕਰ ਦਿੱਤਾ ਔਰ ਅਦਾਲਤ ਦੇ ਰਿਕਾਰਡ ਨੂੰ ਵੀ ਅੱਖੋਂ ਪਰੋਖੇ ਕੀਤਾ ਗਿਆ। ਤਾਂ ਇਹਨਾਂ ਤਮਾਮ ਚੀਜ਼ਾਂ ਦਾ ਇਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਔਰ ਇਸ ਦੇ ਨਾਲ ਹੀ ਇਹ ਅਧਿਕਾਰ ਨੇ ਗੱਲ ਕੀਤੀ ਹੈ ਕਿ ਇਸ ਦੀ ਜਾਂਚ ਇੱਕ ਜੱਜ ਤੋਂ ਹੋਣੀ ਚਾਹੀਦੀ ਹੈ ਤਾਂ ਜੋ ਇਹਨਾਂ ਦੋਸ਼ਾਂ ਦੀ ਡੂੰਘਾਈ ਦੇ ਨਾਲ ਇੱਕ ਜੱਜ ਦੀ ਕਮੇਟੀ ਤੋਂ ਜਾਂਚ ਹੋ ਸਕੇ। ਕਿ Giani Harpreet Singh ਨੂੰ ਲੈ ਕੇ ਇੱਕ ਚਿੱਠੀ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਵੱਲੋਂ ਲਿਖੀ ਗਈ ਹੈ। ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖੀ ਗਈ ਹੈ, ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਜੋ ਦੋਸ਼ Giani Harpreet Singh ਤੇ ਲਗਾਏ ਗਏ ਸੀਗੇ ਸਾਂਢੂ ਦੇ ਵੱਲੋਂ, ਉਸ ਦੀ ਜਾਂਚ ਜਿਹੜੀ ਹੈ ਉਹ ਇਸ ਬਾਬਤ ਕੀਤੀ ਗਈ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ। ਹਾਲਾਂਕਿ ਉਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਜੋ ਦੋਸ਼ Giani Harpreet Singh ਤੇ ਲਗਾਏ ਗਏ ਸੀ, ਉਹ ਸਾਰੇ ਦੋਸ਼ ਜਿਹੜੇ ਨੇ ਝੂਠੇ ਨੇ। ਇੱਕ ਸਾਜ਼ਿਸ਼ ਦੇ ਤਹਿਤ Giani Harpreet Singh ਹੁਣਾਂ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈ। ਤਾਂ ਇਸ ਤਰੀਕੇ ਦੇ ਨਾਲ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ ਇਹ ਚਿੱਠੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜੀ ਹੈ, ਯਾਨੀ ਕਿ SGPC ਨੂੰ ਭੇਜੀ ਹੈ। Giani Harpreet Singh ਤੇ ਲੱਗੇ ਦੋਸ਼ਾਂ ਦਾ ਇਹ ਮਾਮਲਾ ਹੈ, ਜਿਸ ਬਾਬਤ ਮਨੁੱਖੀ ਅਧਿਕਾਰ ਕਮਿਸ਼ਨ ਦੀ ਰਿਪੋਰਟ ਸਾਹਮਣੇ ਆਈ ਹੈ। ਦੱਸਿਆ ਗਿਆ ਕਿ Giani Harpreet Singh ਤੇ ਸਾਜ਼ਿਸ਼ ਤਹਿਤ ਦੋਸ਼ ਜਿਹੜੇ ਉਹ ਲਗਾਏ ਗਏ ਸੀ। ਦੋਸ਼ੀ ਸਾਬਤ ਕਰਨ ਲਈ ਜਿਹੜੇ ਅਦਾਲਤ ਦਾ ਵੀ ਜਿਹੜਾ ਫੈਸਲਾ ਸੀਗਾ ਜਾਂ ਸਬੂਤ ਸੀਗੇ, ਉਹਨਾਂ ਨੂੰ ਵੀ ਅੱਖਾਂ ਤੋਂ ਪਰੋਖੇ ਕੀਤਾ ਗਿਆ। ਔਰ ਇੰਨਾ ਹੀ ਨਹੀਂ, ਇਹ ਵੀ ਇਸ ਚਿੱਠੀ ਦੇ ਵਿੱਚ ਮੈਂਸ਼ਨ ਕੀਤਾ ਗਿਆ ਕਿ ਜੋ SGPC ਦੀ ਇੱਕ ਕਮੇਟੀ ਬਣਾਈ ਗਈ ਸੀ, ਜਿਹੜੀ Giani Harpreet Singh ਤੇ ਲੱਗੇ ਦੋਸ਼ਾਂ ਦੀ ਜਾਂਚ ਕਰ ਰਹੀ ਸੀ, ਉਹ ਇੱਕ ਕਮੇਟੀ ਬਣਾਈ ਗਈ ਸੀ SGPC ਦੇ ਵੱਲੋਂ, ਔਰ ਉਹ ਕਮੇਟੀ ਦੇ ਵੀ ਜਿਹੜੇ ਸਬੂਤ ਸੀ ਉਹਨਾਂ ਨੂੰ ਵੀ ਖੁਰਦ-ਪੁਰਦ ਕਰ ਦਿੱਤਾ ਗਿਆ, ਉਹ ਵੀ ਕਿਤੇ ਲੱਭੇ ਹੀ ਨਹੀਂ ਹੈ। ਤਾਂ ਇਸ ਤਰੀਕੇ ਦੀ ਇਹ ਜੱਜਮੈਂਟ, ਇਸ ਤਰੀਕੇ ਦੀ ਇਹ ਚਿੱਠੀ ਦੇ ਵਿੱਚ ਬਿਆਨਬਾਜ਼ੀ ਕੀਤੀ ਗਈ ਹੈ ਕਿ ਇੱਕ ਤਾਂ ਜੋ ਅਦਾਲਤ ਦੀ ਸਟੇਟਮੈਂਟ ਸੀ ਉਸ ਨੂੰ ਅੱਖਾਂ ਤੋਂ ਪਰੋਖੇ ਕਰ ਦਿੱਤਾ ਗਿਆ, ਔਰ ਦੂਜਾ ਜੋ SGPC ਦੇ ਕੋਲ ਸਬੂਤ ਸੀਗੇ, ਜੋ ਜਾਂਚ ਦੇ ਸਮੇਂ ਜੁਟਾਏ ਨੇ ਕਮੇਟੀ ਨੇ, ਤਾਂ ਉਹ ਵੀ ਖੁਰਦ-ਬੁਰਦ ਕਰ ਦਿੱਤੇ ਨੇ, ਉਹ ਕਿਤੇ ਸਬੂਤ ਹੈ ਹੀ ਨਹੀਂ ਜੋ ਅੰਤਰਿਮ ਕਮੇਟੀ ਬਣਾਈ ਗਈ ਸੀਗੀ ਜਾਂਚ ਦੇ ਵਾਸਤੇ। ਤਾਂ ਇਹ ਇੱਥੋਂ ਤੱਕ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇਹ ਜਿਹੜੀ ਇਸ ਚਿੱਠੀ ਦੇ ਵਿੱਚ ਉਹਨਾਂ ਨੇ ਗੱਲਬਾਤ ਜਿਹੜੀ ਲਿਖੀ ਆ, ਔਰ ਨਾਲ ਹੀ ਇਹ ਵੀ ਕਹਿ ਦਿੱਤਾ ਹੈ ਕਿ ਇੱਕ ਜੱਜ ਤੋਂ ਇਸ ਦੀ ਜਾਂਚ ਜਿਹੜੀ ਹੈ ਡੂੰਘਾਈ ਦੇ ਨਾਲ ਹੋਣੀ ਚਾਹੀਦੀ ਹੈ, ਕਿ ਇਸ ਦੀ ਜਾਂਚ ਜਿਹੜੀ ਹੈ ਉਹ ਜੱਜ ਦੇ ਪਾਸੋਂ ਕਰਵਾਈ ਜਾ ਸਕੇ, ਤਾਂ ਜੋ ਡੀਪਲੀ ਇਸ ਦੇ ਉੱਪਰ ਚੈੱਕ ਕੀਤਾ ਜਾਵੇ, ਡੀਪਲੀ ਇਸ ਦਾ ਇਨਵੈਸਟੀਗੇਸ਼ਨ ਜਿਹੜਾ ਆ ਉਹ ਕੀਤਾ ਜਾ ਸਕੇ। ਤਾਂ ਵੱਡੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਦੋਸ਼ੀ ਸਾਬਤ ਕਰਨ ਲਈ ਜੋ ਅਦਾਲਤ ਦੇ ਸਾਰੇ ਸਬੂਤ ਸੀ ਉਸ ਨੂੰ ਵੀ ਅੱਖਾਂ ਤੋਂ ਪਰੋਖੇ ਕੀਤਾ ਗਿਆ, ਔਰ ਨਾਲ ਦੀ ਨਾਲ ਜੋ ਸ਼੍ਰੋਮਣੀ ਕਮੇਟੀ ਦੇ ਕੋਲ ਸਬੂਤ ਸੀਗੇ, ਕਮੇਟੀ ਨੇ ਇਕੱਠੇ ਕੀਤੇ ਹੋਏ, ਜਦੋਂ ਜਾਂਚ ਚੱਲੀ, ਇਹਨਾਂ ਦੇ ਸਾਂਢੂ ਦਾ ਮਸਲਾ ਸੀ, ਜੋ ਘਰੇਲੂ ਲੜਾਈ ਕੋਈ ਸਬੰਧ ਇਹਨਾਂ ਦੀ ਸਾਲੀ ਦੇ ਨਾਲ ਦੱਸੇ ਗਏ, ਇਸ ਤਰੀਕੇ ਦੇ ਬਹੁਤ ਸਾਰੇ ਇਲਜ਼ਾਮ ਲੱਗੇ, ਤਾਂ ਉਹ ਦੋਸ਼ਾਂ ਦਾ ਇਹ ਮਾਮਲਾ ਹੈ। ਇਸ ਦੇ ਵਿੱਚ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ SGPC ਨੂੰ ਭੇਜੀ ਗਈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ Giani Harpreet Singh ਹੁਣਾਂ ਨੂੰ ਇੱਕ ਸਾਜ਼ਿਸ਼ ਤਹਿਤ ਦੋਸ਼ੀ ਸਾਬਤ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ। ਇੱਕ ਤਾਂ ਸਬੂਤ ਜਿਹੜੇ SGPC ਨੇ ਵੀ ਖੁਰਦ-ਬੁਰਦ ਕਰ ਦਿੱਤੇ, ਔਰ ਦੂਜਾ SGPC ਦੇ ਰਿਕਾਰਡ ਨੂੰ ਜਿਹੜਾ ਅਦਾਲਤ ਦੇ ਰਿਕਾਰਡ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ। ਤਾਂ ਇਹ ਵੱਡੀ ਖਬਰ ਹੈ, ਔਰ ਇਸ ਨੂੰ ਲੈ ਕੇ ਉਹਨਾਂ ਨੇ ਇੱਕ ਜੱਜ ਪਾਸੋਂ ਇਸ ਦੀ ਜਾਂਚ ਦੀ ਕਾਰਵਾਈ ਦੀ ਮੰਗ ਵੀ ਕੀਤੀ ਹੈ ਕਿ ਜੱਜ ਦੀ ਕਮੇਟੀ ਦੇ ਵੱਲੋਂ ਇਸ ਦੀ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਹੈ। ਤਾਂ ਵੱਡੀ ਖਬਰ ਹੈ SGPC ਦੇ ਨਾਲ ਜੁੜੀ ਹੋਈ, Giani Harpreet Singh ਹੁਣਾਂ ਦੇ ਨਾਲ ਜੁੜੀ ਹੋਈ, ਜੋ ਇਲਜ਼ਾਮ, ਜੋ ਦੋਸ਼ Giani Harpreet Singh ਤੇ ਲੱਗੇ ਸੀ, ਉਸ ਬਾਬਤ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ SGPC ਨੂੰ ਭੇਜੀ ਗਈ ਹੈ, ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਇਸ ਚਿੱਠੀ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜੋ ਦੋਸ਼ Giani Harpreet Singh ਤੇ ਲੱਗੇ ਜਾਂ ਲਗਾਏ ਗਏ, ਉਹ ਇੱਕ ਸਾਜ਼ਿਸ਼ ਤਹਿਤ ਸੀਗੇ ਤਾਂ ਜੋ Giani Harpreet Singh ਹੁਣਾਂ ਨੂੰ ਦੋਸ਼ੀ ਸਾਬਤ ਕੀਤਾ ਜਾ ਸਕੇ, ਪਰ ਇਦਾਂ ਦੀ ਗੱਲ ਹੈ ਹੀ ਨਹੀਂ ਹੈ। ਔਰ ਇੱਥੋਂ ਤੱਕ ਕਿ ਜੋ SGPC ਦੀ ਇੱਕ ਕਮੇਟੀ ਬਣਾਈ ਗਈ ਸੀ ਕਿ ਇਹਨਾਂ ਦੋਸ਼ਾਂ ਦੀ ਜਾਂਚ ਕਰੇ, ਉਹਨਾਂ ਨੇ ਵੀ ਆਪਣੇ ਜੋ ਸਬੂਤ ਸੀ, ਜੋ ਰਿਕਾਰਡ ਸੀ, ਉਹ ਖੁਰਦ-ਬੁਰਦ ਕਰ ਦਿੱਤਾ ਔਰ ਅਦਾਲਤ ਦੇ ਰਿਕਾਰਡ ਨੂੰ ਵੀ ਅੱਖੋਂ ਪਰੋਖੇ ਕੀਤਾ ਗਿਆ। ਤਾਂ ਇਹਨਾਂ ਤਮਾਮ ਚੀਜ਼ਾਂ ਦਾ ਇਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਔਰ ਇਸ ਦੇ ਨਾਲ ਹੀ ਇਹ ਅਧਿਕਾਰ ਨੇ ਗੱਲ ਕੀਤੀ ਹੈ ਕਿ ਇਸ ਦੀ ਜਾਂਚ ਇੱਕ ਜੱਜ ਤੋਂ ਹੋਣੀ ਚਾਹੀਦੀ ਹੈ ਤਾਂ ਜੋ ਇਹਨਾਂ ਦੋਸ਼ਾਂ ਦੀ ਡੂੰਘਾਈ ਦੇ ਨਾਲ ਇੱਕ ਜੱਜ ਦੀ ਕਮੇਟੀ ਤੋਂ ਜਾਂਚ ਹੋ ਸਕੇ। ਕਿ Giani Harpreet Singh ਨੂੰ ਲੈ ਕੇ ਇੱਕ ਚਿੱਠੀ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਵੱਲੋਂ ਲਿਖੀ ਗਈ ਹੈ। ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖੀ ਗਈ ਹੈ, ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਜੋ ਦੋਸ਼ Giani Harpreet Singh ਤੇ ਲਗਾਏ ਗਏ ਸੀਗੇ ਸਾਂਢੂ ਦੇ ਵੱਲੋਂ, ਉਸ ਦੀ ਜਾਂਚ ਜਿਹੜੀ ਹੈ ਉਹ ਇਸ ਬਾਬਤ ਕੀਤੀ ਗਈ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ। ਹਾਲਾਂਕਿ ਉਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਜੋ ਦੋਸ਼ Giani Harpreet Singh ਤੇ ਲਗਾਏ ਗਏ ਸੀ, ਉਹ ਸਾਰੇ ਦੋਸ਼ ਜਿਹੜੇ ਨੇ ਝੂਠੇ ਨੇ। ਇੱਕ ਸਾਜ਼ਿਸ਼ ਦੇ ਤਹਿਤ Giani Harpreet Singh ਹੁਣਾਂ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈ। ਤਾਂ ਇਸ ਤਰੀਕੇ ਦੇ ਨਾਲ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ ਇਹ ਚਿੱਠੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜੀ ਹੈ, ਯਾਨੀ ਕਿ SGPC ਨੂੰ ਭੇਜੀ ਹੈ। Giani Harpreet Singh ਤੇ ਲੱਗੇ ਦੋਸ਼ਾਂ ਦਾ ਇਹ ਮਾਮਲਾ ਹੈ, ਜਿਸ ਬਾਬਤ ਮਨੁੱਖੀ ਅਧਿਕਾਰ ਕਮਿਸ਼ਨ ਦੀ ਰਿਪੋਰਟ ਸਾਹਮਣੇ ਆਈ ਹੈ। ਦੱਸਿਆ ਗਿਆ ਕਿ Giani Harpreet Singh ਤੇ ਸਾਜ਼ਿਸ਼ ਤਹਿਤ ਦੋਸ਼ ਜਿਹੜੇ ਉਹ ਲਗਾਏ ਗਏ ਸੀ। ਦੋਸ਼ੀ ਸਾਬਤ ਕਰਨ ਲਈ ਜਿਹੜੇ ਅਦਾਲਤ ਦਾ ਵੀ ਜਿਹੜਾ ਫੈਸਲਾ ਸੀਗਾ ਜਾਂ ਸਬੂਤ ਸੀਗੇ, ਉਹਨਾਂ ਨੂੰ ਵੀ ਅੱਖਾਂ ਤੋਂ ਪਰੋਖੇ ਕੀਤਾ ਗਿਆ। ਔਰ ਇੰਨਾ ਹੀ ਨਹੀਂ, ਇਹ ਵੀ ਇਸ ਚਿੱਠੀ ਦੇ ਵਿੱਚ ਮੈਂਸ਼ਨ ਕੀਤਾ ਗਿਆ ਕਿ ਜੋ SGPC ਦੀ ਇੱਕ ਕਮੇਟੀ ਬਣਾਈ ਗਈ ਸੀ, ਜਿਹੜੀ Giani Harpreet Singh ਤੇ ਲੱਗੇ ਦੋਸ਼ਾਂ ਦੀ ਜਾਂਚ ਕਰ ਰਹੀ ਸੀ, ਉਹ ਇੱਕ ਕਮੇਟੀ ਬਣਾਈ ਗਈ ਸੀ SGPC ਦੇ ਵੱਲੋਂ ਔਰ ਉਹ ਕਮੇਟੀ ਦੇ ਵੀ ਜਿਹੜੇ ਸਬੂਤ ਸੀ, ਉਹਨਾਂ ਨੂੰ ਵੀ ਖੁਰਦ-ਪੁਰਦ ਕਰ ਦਿੱਤਾ ਗਿਆ, ਉਹ ਵੀ ਕਿਤੇ ਲੱਭੇ ਹੀ ਨਹੀਂ ਹੈ। ਤਾਂ ਇਸ ਤਰੀਕੇ ਦੀ ਇਹ ਜੱਜਮੈਂਟ, ਇਸ ਤਰੀਕੇ ਦੀ ਇਹ ਚਿੱਠੀ ਦੇ ਵਿੱਚ ਬਿਆਨਬਾਜ਼ੀ ਕੀਤੀ ਗਈ ਹੈ ਕਿ ਇੱਕ ਤਾਂ ਜੋ ਅਦਾਲਤ ਦੀ ਸਟੇਟਮੈਂਟ ਸੀ ਉਸ ਨੂੰ ਅੱਖਾਂ ਤੋਂ ਪਰੋਖੇ ਕਰ ਦਿੱਤਾ ਗਿਆ ਔਰ ਦੂਜਾ ਜੋ SGPC ਦੇ ਕੋਲ ਸਬੂਤ ਸੀਗੇ, ਜੋ ਜਾਂਚ ਦੇ ਸਮੇਂ ਜੁਟਾਏ ਨੇ ਕਮੇਟੀ ਨੇ, ਤਾਂ ਉਹ ਵੀ ਖੁਰਦ-ਬੁਰਦ ਕਰ ਦਿੱਤੇ ਨੇ, ਉਹ ਕਿਤੇ ਸਬੂਤ ਹੈ ਹੀ ਨਹੀਂ। ਜੋ ਅੰਤਰਿਮ ਕਮੇਟੀ ਬਣਾਈ ਗਈ ਸੀਗੀ ਜਾਂਚ ਦੇ ਵਾਸਤੇ, ਤਾਂ ਇਹ ਇੱਥੋਂ ਤੱਕ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇਹ ਜਿਹੜੀ ਇਸ ਚਿੱਠੀ ਦੇ ਵਿੱਚ ਉਹਨਾਂ ਨੇ ਗੱਲਬਾਤ ਜਿਹੜੀ ਲਿਖੀ ਆ ਔਰ ਨਾਲ ਹੀ ਇਹ ਵੀ ਕਹਿ ਦਿੱਤਾ ਹੈ ਕਿ ਇੱਕ ਜੱਜ ਤੋਂ ਇਸ ਦੀ ਜਾਂਚ ਜਿਹੜੀ ਹੈ ਡੂੰਘਾਈ ਦੇ ਨਾਲ ਹੋਣੀ ਚਾਹੀਦੀ ਹੈ, ਕਿ ਇਸ ਦੀ ਜਾਂਚ ਜਿਹੜੀ ਹੈ ਉਹ ਜੱਜ ਦੇ ਪਾਸੋਂ ਕਰਵਾਈ ਜਾ ਸਕੇ, ਤਾਂ ਜੋ ਡੀਪਲੀ ਇਸ ਦੇ ਉੱਪਰ ਚੈੱਕ ਕੀਤਾ ਜਾਵੇ, ਡੀਪਲੀ ਇਸ ਦਾ ਇਨਵੈਸਟੀਗੇਸ਼ਨ ਜਿਹੜਾ ਆ ਉਹ ਕੀਤਾ ਜਾ ਸਕੇ। ਤਾਂ ਵੱਡੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਦੋਸ਼ੀ ਸਾਬਤ ਕਰਨ ਲਈ ਜੋ ਅਦਾਲਤ ਦੇ ਸਾਰੇ ਸਬੂਤ ਸੀ ਉਸ ਨੂੰ ਵੀ ਅੱਖਾਂ ਤੋਂ ਪਰੋਖੇ ਕੀਤਾ ਗਿਆ ਔਰ ਨਾਲ ਦੀ ਨਾਲ ਜੋ ਸ਼੍ਰੋਮਣੀ ਕਮੇਟੀ ਦੇ ਕੋਲ ਸਬੂਤ ਸੀਗੇ, ਕਮੇਟੀ ਨੇ ਇਕੱਠੇ ਕੀਤੇ ਹੋਏ, ਜਦੋਂ ਜਾਂਚ ਚੱਲੀ, ਇਹਨਾਂ ਦੇ ਸਾਂਢੂ ਦਾ ਮਸਲਾ ਸੀ, ਜੋ ਘਰੇਲੂ ਲੜਾਈ ਕੋਈ ਸਬੰਧ ਇਹਨਾਂ ਦੀ ਸਾਲੀ ਦੇ ਨਾਲ ਦੱਸੇ ਗਏ, ਇਸ ਤਰੀਕੇ ਦੇ ਬਹੁਤ ਸਾਰੇ ਇਲਜ਼ਾਮ ਲੱਗੇ, ਤਾਂ ਉਹ ਦੋਸ਼ਾਂ ਦਾ ਇਹ ਮਾਮਲਾ ਹੈ। ਇਸ ਦੇ ਵਿੱਚ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ SGPC ਨੂੰ ਭੇਜੀ ਗਈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ Giani Harpreet Singh ਹੁਣਾਂ ਨੂੰ ਇੱਕ ਸਾਜ਼ਿਸ਼ ਤਹਿਤ ਦੋਸ਼ੀ ਸਾਬਤ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ। ਇੱਕ ਤਾਂ ਸਬੂਤ ਜਿਹੜੇ SGPC ਨੇ ਵੀ ਖੁਰਦ-ਬੁਰਦ ਕਰ ਦਿੱਤੇ ਔਰ ਦੂਜਾ SGPC ਦੇ ਰਿਕਾਰਡ ਨੂੰ, ਜਿਹੜਾ ਅਦਾਲਤ ਦੇ ਰਿਕਾਰਡ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ। ਤਾਂ ਇਹ ਵੱਡੀ ਖਬਰ ਹੈ ਔਰ ਇਸ ਨੂੰ ਲੈ ਕੇ ਉਹਨਾਂ ਨੇ ਇੱਕ ਜੱਜ ਪਾਸੋਂ ਇਸ ਦੀ ਜਾਂਚ ਦੀ ਕਾਰਵਾਈ ਦੀ ਮੰਗ ਵੀ ਕੀਤੀ ਹੈ ਕਿ ਜੱਜ ਦੀ ਕਮੇਟੀ ਦੇ ਵੱਲੋਂ ਇਸ ਦੀ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਹੈ। ਤਾਂ ਵੱਡੀ ਖਬਰ ਹੈ SGPC ਦੇ ਨਾਲ ਜੁੜੀ ਹੋਈ, Giani Harpreet Singh ਹੁਣਾਂ ਦੇ ਨਾਲ ਜੁੜੀ ਹੋਈ, ਜੋ ਇਲਜ਼ਾਮ, ਜੋ ਦੋਸ਼ Giani Harpreet Singh ਤੇ ਲੱਗੇ ਸੀ, ਉਸ ਬਾਬਤ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ SGPC ਨੂੰ ਭੇਜੀ ਗਈ ਹੈ, ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਇਸ ਚਿੱਠੀ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜੋ ਦੋਸ਼ Giani Harpreet Singh ਤੇ ਲੱਗੇ ਜਾਂ ਲਗਾਏ ਗਏ, ਉਹ ਇੱਕ ਸਾਜ਼ਿਸ਼ ਤਹਿਤ ਸੀਗੇ ਤਾਂ ਜੋ Giani Harpreet Singh ਹੁਣਾਂ ਨੂੰ ਦੋਸ਼ੀ ਸਾਬਤ ਕੀਤਾ ਜਾ ਸਕੇ, ਪਰ ਇਦਾਂ ਦੀ ਗੱਲ ਹੈ ਹੀ ਨਹੀਂ ਹੈ। ਔਰ ਇੱਥੋਂ ਤੱਕ ਕਿ ਜੋ SGPC ਦੀ ਇੱਕ ਕਮੇਟੀ ਬਣਾਈ ਗਈ ਸੀ ਕਿ ਇਹਨਾਂ ਦੋਸ਼ਾਂ ਦੀ ਜਾਂਚ ਕਰੇ, ਉਹਨਾਂ ਨੇ ਵੀ ਆਪਣੇ ਜੋ ਸਬੂਤ ਸੀ, ਜੋ ਰਿਕਾਰਡ ਸੀ, ਉਹ ਖੁਰਦ-ਬੁਰਦ ਕਰ ਦਿੱਤਾ ਔਰ ਅਦਾਲਤ ਦੇ ਰਿਕਾਰਡ ਨੂੰ ਵੀ ਅੱਖੋਂ ਪਰੋਖੇ ਕੀਤਾ ਗਿਆ। ਤਾਂ ਇਹਨਾਂ ਤਮਾਮ ਚੀਜ਼ਾਂ ਦਾ ਇਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਔਰ ਇਸ ਦੇ ਨਾਲ ਹੀ ਇਹ ਅਧਿਕਾਰ ਨੇ ਗੱਲ ਕੀਤੀ ਹੈ ਕਿ ਇਸ ਦੀ ਜਾਂਚ ਇੱਕ ਜੱਜ ਤੋਂ ਹੋਣੀ ਚਾਹੀਦੀ ਹੈ, ਤਾਂ ਜੋ ਇਹਨਾਂ ਦੋਸ਼ਾਂ ਦੀ ਡੂੰਘਾਈ ਦੇ ਨਾਲ ਇੱਕ ਜੱਜ ਦੀ ਕਮੇਟੀ ਤੋਂ ਜਾਂਚ ਹੋ ਸਕੇ। ਕਿ Giani Harpreet Singh ਨੂੰ ਲੈ ਕੇ ਇੱਕ ਚਿੱਠੀ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਵੱਲੋਂ ਲਿਖੀ ਗਈ ਹੈ। ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖੀ ਗਈ ਹੈ, ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਜੋ ਦੋਸ਼ Giani Harpreet Singh ਤੇ ਲਗਾਏ ਗਏ ਸੀਗੇ, ਸਾਂਢੂ ਦੇ ਵੱਲੋਂ ਉਸ ਦੀ ਜਾਂਚ ਜਿਹੜੀ ਹੈ ਉਹ ਇਸ ਬਾਬਤ ਕੀਤੀ ਗਈ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ। ਹਾਲਾਂਕਿ ਉਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਜੋ ਦੋਸ਼ Giani Harpreet Singh ਤੇ ਲਗਾਏ ਗਏ ਸੀ, ਉਹ ਸਾਰੇ ਦੋਸ਼ ਜਿਹੜੇ ਨੇ ਝੂਠੇ ਨੇ। ਇੱਕ ਸਾਜ਼ਿਸ਼ ਦੇ ਤਹਿਤ Giani Harpreet Singh ਹੁਣਾਂ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈ। ਤਾਂ ਇਸ ਤਰੀਕੇ ਦੇ ਨਾਲ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ ਇਹ ਚਿੱਠੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜੀ ਹੈ, ਯਾਨੀ ਕਿ SGPC ਨੂੰ ਭੇਜੀ ਹੈ। Giani Harpreet Singh ਤੇ ਲੱਗੇ ਦੋਸ਼ਾਂ ਦਾ ਇਹ ਮਾਮਲਾ ਹੈ, ਜਿਸ ਬਾਬਤ ਮਨੁੱਖੀ ਅਧਿਕਾਰ ਕਮਿਸ਼ਨ ਦੀ ਰਿਪੋਰਟ ਸਾਹਮਣੇ ਆਈ ਹੈ। ਦੱਸਿਆ ਗਿਆ ਕਿ Giani Harpreet Singh ਤੇ ਸਾਜ਼ਿਸ਼ ਤਹਿਤ ਦੋਸ਼ ਜਿਹੜੇ ਉਹ ਲਗਾਏ ਗਏ ਸੀ। ਦੋਸ਼ੀ ਸਾਬਤ ਕਰਨ ਲਈ ਜਿਹੜੇ ਅਦਾਲਤ ਦਾ ਵੀ ਜਿਹੜਾ ਫੈਸਲਾ ਸੀਗਾ ਜਾਂ ਸਬੂਤ ਸੀਗੇ, ਉਹਨਾਂ ਨੂੰ ਵੀ ਅੱਖਾਂ ਤੋਂ ਪਰੋਖੇ ਕੀਤਾ ਗਿਆ। ਔਰ ਇੰਨਾ ਹੀ ਨਹੀਂ, ਇਹ ਵੀ ਇਸ ਚਿੱਠੀ ਦੇ ਵਿੱਚ ਮੈਂਸ਼ਨ ਕੀਤਾ ਗਿਆ ਕਿ ਜੋ SGPC ਦੀ ਇੱਕ ਕਮੇਟੀ ਬਣਾਈ ਗਈ ਸੀ, ਜਿਹੜੀ Giani Harpreet Singh ਤੇ ਲੱਗੇ ਦੋਸ਼ਾਂ ਦੀ ਜਾਂਚ ਕਰ ਰਹੀ ਸੀ, ਉਹ ਇੱਕ ਕਮੇਟੀ ਬਣਾਈ ਗਈ ਸੀ SGPC ਦੇ ਵੱਲੋਂ, ਔਰ ਉਹ ਕਮੇਟੀ ਦੇ ਵੀ ਜਿਹੜੇ ਸਬੂਤ ਸੀ ਉਹਨਾਂ ਨੂੰ ਵੀ ਖੁਰਦ-ਪੁਰਦ ਕਰ ਦਿੱਤਾ ਗਿਆ, ਉਹ ਵੀ ਕਿਤੇ ਲੱਭੇ ਹੀ ਨਹੀਂ ਹੈ। ਤਾਂ ਇਸ ਤਰੀਕੇ ਦੀ ਇਹ ਜੱਜਮੈਂਟ, ਇਸ ਤਰੀਕੇ ਦੀ ਇਹ ਚਿੱਠੀ ਦੇ ਵਿੱਚ ਬਿਆਨਬਾਜ਼ੀ ਕੀਤੀ ਗਈ ਹੈ ਕਿ ਇੱਕ ਤਾਂ ਜੋ ਅਦਾਲਤ ਦੀ ਸਟੇਟਮੈਂਟ ਸੀ ਉਸ ਨੂੰ ਅੱਖਾਂ ਤੋਂ ਪਰੋਖੇ ਕਰ ਦਿੱਤਾ ਗਿਆ, ਔਰ ਦੂਜਾ ਜੋ SGPC ਦੇ ਕੋਲ ਸਬੂਤ ਸੀਗੇ, ਜੋ ਜਾਂਚ ਦੇ ਸਮੇਂ ਜੁਟਾਏ ਨੇ ਕਮੇਟੀ ਨੇ, ਤਾਂ ਉਹ ਵੀ ਖੁਰਦ-ਬੁਰਦ ਕਰ ਦਿੱਤੇ ਨੇ, ਉਹ ਕਿਤੇ ਸਬੂਤ ਹੈ ਹੀ ਨਹੀਂ ਜੋ ਅੰਤਰਿਮ ਕਮੇਟੀ ਬਣਾਈ ਗਈ ਸੀਗੀ ਜਾਂਚ ਦੇ ਵਾਸਤੇ। ਤਾਂ ਇਹ ਇੱਥੋਂ ਤੱਕ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇਹ ਜਿਹੜੀ ਇਸ ਚਿੱਠੀ ਦੇ ਵਿੱਚ ਉਹਨਾਂ ਨੇ ਗੱਲਬਾਤ ਜਿਹੜੀ ਲਿਖੀ ਆ, ਔਰ ਨਾਲ ਹੀ ਇਹ ਵੀ ਕਹਿ ਦਿੱਤਾ ਹੈ ਕਿ ਇੱਕ ਜੱਜ ਤੋਂ ਇਸ ਦੀ ਜਾਂਚ ਜਿਹੜੀ ਹੈ ਡੂੰਘਾਈ ਦੇ ਨਾਲ ਹੋਣੀ ਚਾਹੀਦੀ ਹੈ, ਕਿ ਇਸ ਦੀ ਜਾਂਚ ਜਿਹੜੀ ਹੈ ਉਹ ਜੱਜ ਦੇ ਪਾਸੋਂ ਕਰਵਾਈ ਜਾ ਸਕੇ, ਤਾਂ ਜੋ ਡੀਪਲੀ ਇਸ ਦੇ ਉੱਪਰ ਚੈੱਕ ਕੀਤਾ ਜਾਵੇ, ਡੀਪਲੀ ਇਸ ਦਾ ਇਨਵੈਸਟੀਗੇਸ਼ਨ ਜਿਹੜਾ ਆ ਉਹ ਕੀਤਾ ਜਾ ਸਕੇ। ਤਾਂ ਵੱਡੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਦੋਸ਼ੀ ਸਾਬਤ ਕਰਨ ਲਈ ਜੋ ਅਦਾਲਤ ਦੇ ਸਾਰੇ ਸਬੂਤ ਸੀ ਉਸ ਨੂੰ ਵੀ ਅੱਖਾਂ ਤੋਂ ਪਰੋਖੇ ਕੀਤਾ ਗਿਆ, ਔਰ ਨਾਲ ਦੀ ਨਾਲ ਜੋ ਸ਼੍ਰੋਮਣੀ ਕਮੇਟੀ ਦੇ ਕੋਲ ਸਬੂਤ ਸੀਗੇ, ਕਮੇਟੀ ਨੇ ਇਕੱਠੇ ਕੀਤੇ ਹੋਏ, ਜਦੋਂ ਜਾਂਚ ਚੱਲੀ, ਇਹਨਾਂ ਦੇ ਸਾਂਢੂ ਦਾ ਮਸਲਾ ਸੀ, ਜੋ ਘਰੇਲੂ ਲੜਾਈ ਕੋਈ ਸਬੰਧ ਇਹਨਾਂ ਦੀ ਸਾਲੀ ਦੇ ਨਾਲ ਦੱਸੇ ਗਏ, ਇਸ ਤਰੀਕੇ ਦੇ ਬਹੁਤ ਸਾਰੇ ਇਲਜ਼ਾਮ ਲੱਗੇ, ਤਾਂ ਉਹ ਦੋਸ਼ਾਂ ਦਾ ਇਹ ਮਾਮਲਾ ਹੈ। ਇਸ ਦੇ ਵਿੱਚ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ SGPC ਨੂੰ ਭੇਜੀ ਗਈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ Giani Harpreet Singh ਹੁਣਾਂ ਨੂੰ ਇੱਕ ਸਾਜ਼ਿਸ਼ ਤਹਿਤ ਦੋਸ਼ੀ ਸਾਬਤ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ। ਇੱਕ ਤਾਂ ਸਬੂਤ ਜਿਹੜੇ SGPC ਨੇ ਵੀ ਖੁਰਦ-ਬੁਰਦ ਕਰ ਦਿੱਤੇ, ਔਰ ਦੂਜਾ SGPC ਦੇ ਰਿਕਾਰਡ ਨੂੰ ਜਿਹੜਾ ਅਦਾਲਤ ਦੇ ਰਿਕਾਰਡ ਨੂੰ ਨਜ਼ਰ ਅੰਦਾਜ਼ ਕੀਤਾ ਗਿਆ। ਕਹਿਤਾ ਇਹ ਵੱਡੀ ਖਬਰ ਹੈ, ਔਰ ਇਸ ਨੂੰ ਲੈ ਕੇ ਉਹਨਾਂ ਨੇ ਇੱਕ ਜੱਜ ਪਾਸੋਂ ਇਸ ਦੀ ਜਾਂਚ ਦੀ ਕਾਰਵਾਈ ਦੀ ਮੰਗ ਵੀ ਕੀਤੀ ਹੈ ਕਿ ਜੱਜ ਦੀ ਕਮੇਟੀ ਦੇ ਵੱਲੋਂ ਇਸ ਦੀ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਹੈ। ਤਾਂ ਵੱਡੀ ਖਬਰ ਹੈ SGPC ਦੇ ਨਾਲ ਜੁੜੀ ਹੋਈ, Giani Harpreet Singh ਹੁਣਾਂ ਦੇ ਨਾਲ ਜੁੜੀ ਹੋਈ। ਜੋ ਇਲਜ਼ਾਮ, ਜੋ ਦੋਸ਼ Giani Harpreet Singh ਤੇ ਲੱਗੇ ਸੀ, ਉਸ ਬਾਬਤ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ SGPC ਨੂੰ ਭੇਜੀ ਗਈ ਹੈ, ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਇਸ ਚਿੱਠੀ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜੋ ਦੋਸ਼ Giani Harpreet Singh ਤੇ ਲੱਗੇ ਜਾਂ ਲਗਾਏ ਗਏ, ਉਹ ਇੱਕ ਸਾਜ਼ਿਸ਼ ਤਹਿਤ ਸੀਗੇ ਤਾਂ ਜੋ Giani Harpreet Singh ਹੁਣਾਂ ਨੂੰ ਦੋਸ਼ੀ ਸਾਬਤ ਕੀਤਾ ਜਾ ਸਕੇ, ਪਰ ਇਦਾਂ ਦੀ ਗੱਲ ਹੈ ਹੀ ਨਹੀਂ ਹੈ। ਔਰ ਇੱਥੋਂ ਤੱਕ ਕਿ ਜੋ SGPC ਦੀ ਇੱਕ ਕਮੇਟੀ ਬਣਾਈ ਗਈ ਸੀ ਕਿ ਇਹਨਾਂ ਦੋਸ਼ਾਂ ਦੀ ਜਾਂਚ ਕਰੇ, ਉਹਨਾਂ ਨੇ ਵੀ ਆਪਣੇ ਜੋ ਸਬੂਤ ਸੀ, ਜੋ ਰਿਕਾਰਡ ਸੀ, ਉਹ ਖੁਰਦ-ਬੁਰਦ ਕਰ ਦਿੱਤਾ ਔਰ ਅਦਾਲਤ ਦੇ ਰਿਕਾਰਡ ਨੂੰ ਵੀ ਅੱਖੋਂ ਪਰੋਖੇ ਕੀਤਾ ਗਿਆ। ਤਾਂ ਇਹਨਾਂ ਤਮਾਮ ਚੀਜ਼ਾਂ ਦਾ ਇਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਔਰ ਇਸ ਦੇ ਨਾਲ ਹੀ ਇਹ ਅਧਿਕਾਰ ਨੇ ਗੱਲ ਕੀਤੀ ਹੈ ਕਿ ਇਸ ਦੀ ਜਾਂਚ ਇੱਕ ਜੱਜ ਤੋਂ ਹੋਣੀ ਚਾਹੀਦੀ ਹੈ ਤਾਂ ਜੋ ਇਹਨਾਂ ਦੋਸ਼ਾਂ ਦੀ ਡੂੰਘਾਈ ਦੇ ਨਾਲ ਇੱਕ ਜੱਜ ਦੀ ਕਮੇਟੀ ਤੋਂ ਜਾਂਚ ਹੋ ਸਕੇ। ਕਿ Giani Harpreet Singh ਨੂੰ ਲੈ ਕੇ ਇੱਕ ਚਿੱਠੀ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਵੱਲੋਂ ਲਿਖੀ ਗਈ ਹੈ। ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖੀ ਗਈ ਹੈ, ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਜੋ ਦੋਸ਼ Giani Harpreet Singh ਤੇ ਲਗਾਏ ਗਏ ਸੀਗੇ ਸਾਂਢੂ ਦੇ ਵੱਲੋਂ, ਉਸ ਦੀ ਜਾਂਚ ਜਿਹੜੀ ਹੈ ਇਸ ਬਾਬਤ ਕੀਤੀ ਗਈ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ। ਹਾਲਾਂਕਿ ਉਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਜੋ ਦੋਸ਼ Giani Harpreet Singh ਤੇ ਲਗਾਏ ਗਏ ਸੀ, ਉਹ ਸਾਰੇ ਦੋਸ਼ ਜਿਹੜੇ ਨੇ ਝੂਠੇ ਨੇ। ਇੱਕ ਸਾਜ਼ਿਸ਼ ਦੇ ਤਹਿਤ Giani Harpreet Singh ਹੁਣਾਂ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈ। ਤਾਂ ਇਸ ਤਰੀਕੇ ਦੇ ਨਾਲ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ ਇਹ ਚਿੱਠੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜੀ ਹੈ, ਯਾਨੀ ਕਿ SGPC ਨੂੰ ਭੇਜੀ ਹੈ। Giani Harpreet Singh ਤੇ ਲੱਗੇ ਦੋਸ਼ਾਂ ਦਾ ਇਹ ਮਾਮਲਾ ਹੈ, ਜਿਸ ਬਾਬਤ ਮਨੁੱਖੀ ਅਧਿਕਾਰ ਕਮਿਸ਼ਨ ਦੀ ਰਿਪੋਰਟ ਸਾਹਮਣੇ ਆਈ ਹੈ। ਦੱਸਿਆ ਗਿਆ ਕਿ Giani Harpreet Singh ਤੇ ਸਾਜ਼ਿਸ਼ ਤਹਿਤ ਦੋਸ਼ ਜਿਹੜੇ ਉਹ ਲਗਾਏ ਗਏ ਸੀ। ਦੋਸ਼ੀ ਸਾਬਤ ਕਰਨ ਲਈ ਜਿਹੜੇ ਅਦਾਲਤ ਦਾ ਵੀ ਜਿਹੜਾ ਫੈਸਲਾ ਸੀਗਾ ਜਾਂ ਸਬੂਤ ਸੀਗੇ, ਉਹਨਾਂ ਨੂੰ ਵੀ ਅੱਖਾਂ ਤੋਂ ਪਰੋਖੇ ਕੀਤਾ ਗਿਆ। ਔਰ ਇੰਨਾ ਹੀ ਨਹੀਂ, ਇਹ ਵੀ ਇਸ ਚਿੱਠੀ ਦੇ ਵਿੱਚ ਮੈਂਸ਼ਨ ਕੀਤਾ ਗਿਆ ਕਿ ਜੋ SGPC ਦੀ ਇੱਕ ਕਮੇਟੀ ਬਣਾਈ ਗਈ ਸੀ, ਜਿਹੜੀ Giani Harpreet Singh ਤੇ ਲੱਗੇ ਦੋਸ਼ਾਂ ਦੀ ਜਾਂਚ ਕਰ ਰਹੀ ਸੀ, ਉਹ ਇੱਕ ਕਮੇਟੀ ਬਣਾਈ ਗਈ ਸੀ SGPC ਦੇ ਵੱਲੋਂ ਔਰ ਉਹ ਕਮੇਟੀ ਦੇ ਵੀ ਜਿਹੜੇ ਸਬੂਤ ਸੀ, ਉਹਨਾਂ ਨੂੰ ਵੀ ਖੁਰਦ-ਪੁਰਦ ਕਰ ਦਿੱਤਾ ਗਿਆ, ਉਹ ਵੀ ਕਿਤੇ ਲੱਭੇ ਹੀ ਨਹੀਂ ਹੈ। ਤਾਂ ਇਸ ਤਰੀਕੇ ਦੀ ਇਹ ਜੱਜਮੈਂਟ, ਇਸ ਤਰੀਕੇ ਦੀ ਇਹ ਚਿੱਠੀ ਦੇ ਵਿੱਚ ਬਿਆਨਬਾਜ਼ੀ ਕੀਤੀ ਗਈ ਹੈ ਕਿ ਇੱਕ ਤਾਂ ਜੋ ਅਦਾਲਤ ਦੀ ਸਟੇਟਮੈਂਟ ਸੀ ਉਸ ਨੂੰ ਅੱਖਾਂ ਤੋਂ ਪਰੋਖੇ ਕਰ ਦਿੱਤਾ ਗਿਆ ਔਰ ਦੂਜਾ ਜੋ SGPC ਦੇ ਕੋਲ ਸਬੂਤ ਸੀਗੇ, ਜੋ ਜਾਂਚ ਦੇ ਸਮੇਂ ਜੁਟਾਏ ਨੇ ਕਮੇਟੀ ਨੇ, ਤਾਂ ਉਹ ਵੀ ਖੁਰਦ-ਬੁਰਦ ਕਰ ਦਿੱਤੇ ਨੇ, ਉਹ ਕਿਤੇ ਸਬੂਤ ਹੈ ਹੀ ਨਹੀਂ। ਜੋ ਅੰਤਰਿਮ ਕਮੇਟੀ ਬਣਾਈ ਗਈ ਸੀਗੀ ਜਾਂਚ ਦੇ ਵਾਸਤੇ, ਤਾਂ ਇਹ ਇੱਥੋਂ ਤੱਕ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇਹ ਜਿਹੜੀ ਇਸ ਚਿੱਠੀ ਦੇ ਵਿੱਚ ਉਹਨਾਂ ਨੇ ਗੱਲਬਾਤ ਜਿਹੜੀ ਲਿਖੀ ਆ ਔਰ ਨਾਲ ਹੀ ਇਹ ਵੀ ਕਹਿ ਦਿੱਤਾ ਹੈ ਕਿ ਇੱਕ ਜੱਜ ਤੋਂ ਇਸ ਦੀ ਜਾਂਚ ਜਿਹੜੀ ਹੈ ਡੂੰਘਾਈ ਦੇ ਨਾਲ ਹੋਣੀ ਚਾਹੀਦੀ ਹੈ, ਕਿ ਇਸ ਦੀ ਜਾਂਚ ਜਿਹੜੀ ਹੈ ਉਹ ਜੱਜ ਦੇ ਪਾਸੋਂ ਕਰਵਾਈ ਜਾ ਸਕੇ ਤਾਂ ਜੋ ਡੀਪਲੀ ਇਸ ਦੇ ਉੱਪਰ ਚੈੱਕ ਕੀਤਾ ਜਾਵੇ, ਡੀਪਲੀ ਇਸ ਦਾ ਇਨਵੈਸਟੀਗੇਸ਼ਨ ਜਿਹੜਾ ਆ ਉਹ ਕੀਤਾ ਜਾ ਸਕੇ। ਤਾਂ ਵੱਡੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਦੋਸ਼ੀ ਸਾਬਤ ਕਰਨ ਲਈ ਜੋ ਅਦਾਲਤ ਦੇ ਸਾਰੇ ਸਬੂਤ ਸੀ ਉਸ ਨੂੰ ਵੀ ਅੱਖਾਂ ਤੋਂ ਪਰੋਖੇ ਕੀਤਾ ਗਿਆ ਔਰ ਨਾਲ ਦੀ ਨਾਲ ਜੋ ਸ਼੍ਰੋਮਣੀ ਕਮੇਟੀ ਦੇ ਕੋਲ ਸਬੂਤ ਸੀਗੇ, ਕਮੇਟੀ ਨੇ ਇਕੱਠੇ ਕੀਤੇ ਹੋਏ, ਜਦੋਂ ਜਾਂਚ ਚੱਲੀ, ਇਹਨਾਂ ਦੇ ਸਾਂਢੂ ਦਾ ਮਸਲਾ ਸੀ, ਜੋ ਘਰੇਲੂ ਲੜਾਈ ਕੋਈ ਸਬੰਧ ਇਹਨਾਂ ਦੀ ਸਾਲੀ ਦੇ ਨਾਲ ਦੱਸੇ ਗਏ, ਇਸ ਤਰੀਕੇ ਦੇ ਬਹੁਤ ਸਾਰੇ ਇਲਜ਼ਾਮ ਲੱਗੇ, ਤਾਂ ਉਹ ਦੋਸ਼ਾਂ ਦਾ ਇਹ ਮਾਮਲਾ ਹੈ। ਇਸ ਦੇ ਵਿੱਚ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ SGPC ਨੂੰ ਭੇਜੀ ਗਈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ Giani Harpreet Singh ਹੁਣਾਂ ਨੂੰ ਇੱਕ ਸਾਜ਼ਿਸ਼ ਤਹਿਤ ਦੋਸ਼ੀ ਸਾਬਤ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ। ਇੱਕ ਤਾਂ ਸਬੂਤ ਜਿਹੜੇ SGPC ਨੇ ਵੀ ਖੁਰਦ-ਬੁਰਦ ਕਰ ਦਿੱਤੇ ਔਰ ਦੂਜਾ SGPC ਦੇ ਰਿਕਾਰਡ ਨੂੰ ਜਿਹੜਾ ਅਦਾਲਤ ਦੇ ਰਿਕਾਰਡ ਨੂੰ ਨਜ਼ਰ ਅੰਦਾਜ਼ ਕੀਤਾ ਗਿਆ। ਤਾਂ ਇਹ ਵੱਡੀ ਖਬਰ ਹੈ ਔਰ ਇਸ ਨੂੰ ਲੈ ਕੇ ਉਹਨਾਂ ਨੇ ਇੱਕ ਜੱਜ ਪਾਸੋਂ ਇਸ ਦੀ ਜਾਂਚ ਦੀ ਕਾਰਵਾਈ ਦੀ ਮੰਗ ਵੀ ਕੀਤੀ ਹੈ ਕਿ ਜੱਜ ਦੀ ਕਮੇਟੀ ਦੇ ਵੱਲੋਂ ਇਸ ਦੀ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਹੈ। ਤਾਂ ਵੱਡੀ ਖਬਰ ਹੈ SGPC ਦੇ ਨਾਲ ਜੁੜੀ ਹੋਈ, Giani Harpreet Singh ਹੁਣਾਂ ਦੇ ਨਾਲ ਜੁੜੀ ਹੋਈ, ਜੋ ਇਲਜ਼ਾਮ, ਜੋ ਦੋਸ਼ Giani Harpreet Singh ਤੇ ਲੱਗੇ ਸੀ, ਉਸ ਬਾਬਤ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਇੱਕ ਚਿੱਠੀ SGPC ਨੂੰ ਭੇਜੀ ਗਈ ਹੈ, ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਇਸ ਚਿੱਠੀ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜੋ ਦੋਸ਼ Giani Harpreet Singh ਤੇ ਲੱਗੇ ਜਾਂ ਲਗਾਏ ਗਏ ਉਹ ਇੱਕ ਸਾਜ਼ਿਸ਼ ਤਹਿਤ ਸੀਗੇ ਤਾਂ ਜੋ Giani Harpreet Singh ਹੁਣਾਂ ਨੂੰ ਦੋਸ਼ੀ ਸਾਬਤ ਕੀਤਾ ਜਾ ਸਕੇ, ਪਰ ਇਦਾਂ ਦੀ ਗੱਲ ਹੈ ਹੀ ਨਹੀਂ ਹੈ। ਔਰ ਇੱਥੋਂ ਤੱਕ ਕਿ ਜੋ SGPC ਦੀ ਇੱਕ ਕਮੇਟੀ ਬਣਾਈ ਗਈ ਸੀ ਕਿ ਇਹਨਾਂ ਦੋਸ਼ਾਂ ਦੀ ਜਾਂਚ ਕਰੇ, ਉਹਨਾਂ ਨੇ ਵੀ ਆਪਣੇ ਜੋ ਸਬੂਤ ਸੀ, ਜੋ ਰਿਕਾਰਡ ਸੀ ਉਹ ਖੁਰਦ-ਬੁਰਦ ਕਰ ਦਿੱਤਾ ਔਰ ਅਦਾਲਤ ਦੇ ਰਿਕਾਰਡ ਨੂੰ ਵੀ ਅੱਖੋਂ ਪਰੋਖੇ ਕੀਤਾ ਗਿਆ। ਤਾਂ ਇਹਨਾਂ ਤਮਾਮ ਚੀਜ਼ਾਂ ਦਾ ਇਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਔਰ ਇਸ ਦੇ ਨਾਲ ਹੀ ਇਹ ਅਧਿਕਾਰ ਨੇ ਗੱਲ ਕੀਤੀ ਹੈ ਕਿ ਇਸ ਦੀ ਜਾਂਚ ਇੱਕ ਜੱਜ ਤੋਂ ਹੋਣੀ ਚਾਹੀਦੀ ਹੈ ਤਾਂ ਜੋ ਇਹਨਾਂ ਦੋਸ਼ਾਂ ਦੀ ਡੂੰਘਾਈ ਦੇ ਨਾਲ ਇੱਕ ਜੱਜ ਦੀ ਕਮੇਟੀ ਤੋਂ ਜਾਂਚ ਹੋ।